ਕਲਿਆਣ ਮਹੱਲਾ ਚੌਥਾ ਅਸ਼ਟਪਦੀਆ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਰਾਮਾ ਰਾਮ ਰਾਮੋ ਸੁਨ ਮਨ ਭੀਜੈ, ਹਰ ਹਰ ਨਾਮ ਅੰਮ੍ਰਿਤ ਰਸ ਮੀਠਾ, ਗੁਰਮਤਿ ਸਹਿਜੇ ਪੀਜੈ। ਰਹਾਉ। ਕਾਸ਼ਟ ਮਹਿ ਜਿਉ ਹੈ ਬੈਸੰਤਰ, ਮਥ ਸੰਜਮ ਕਾਢ ਕਢੀਜੈ। ਰਾਮ ਨਾਮ ਹੈ ਜੋਤ ਸਬਾਈ, ਤਤ ਗੁਰਮਤਿ ਕਾਢ ਲਈਜੈ। ਨੌ ਦਰਵਾਜ ਨਵੇਂ ਦਰ ਫੀਕੇ, ਰਸ ਅੰਮ੍ਰਿਤ ਦਸਵੇਂ ਚੋਈਜੈ। ਕਿਰਪਾ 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 ਕਰ ਪਿਆਰੇ, ਗੁਰ ਸਬਦੀ ਹਰ ਰਸ ਪੀਜੈ। ਕਾਇਆ ਨਗਰ ਨਗਰ ਹੈ ਨੀਕੋ, ਵਿੱਚ ਸੌਦਾ ਹਰ ਰਸ ਕੀਜੈ। ਰਤਨ ਲਾਲ ਅਮੋਲ ਅਮੋਲਕ ਸਤਿਗੁਰ ਸੇਵਾ ਲੀਜੈ। ਸਤਿਗੁਰ ਅਗਮ ਅਗਮ ਹੈ ਠਾਕੁਰ, ਭਰ ਸਾਗਰ ਭਗਤ ਕਰੀਜੈ। ਕਿਰਪਾ ਕਿਰਪਾ ਕਰ ਦੀਨਹਿ ਦੀਨਹਿ ਹਮ ਸਾਰੰਗ, ਇਕ ਬੂੰਦ ਨਾਮ ਮੁਖ ਦੀਜੈ। ਲਾਲਨ ਲਾਲ ਲਾਲ ਹੈ ਰੰਗਨ ਮਨ ਰੰਗ ਰੰਗ ਨ ਮਨ ਰੰਗਨ ਕਉ ਗੁਰ ਦੀਜੈ। ਰਾਮ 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 ਰੰਗ ਰਾਤੇ ਰਸ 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 ਰਾਮ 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 ਰੰਗ ਰਾਤੇ ਰਸ ਰਸ ਕਟ ਕਗ ਕਟ ਰਾਮ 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 ਰੰਗ ਰਾਤੇ ਰਸ ਰਸ ਕਗ ਰਸਕ ਗਟ ਕਨ ਕਨਤ ਗਟਕ ਰਸਕ ਗਟਕ ਨਿਤ ਪੀਜੈ। ਬਸੁਧਾ ਸਪਤ ਦੀਪ ਹੈ ਸਾਗਰ, ਕੜ ਕੰਚਨ ਕਾਢ ਧਰੀਜੈ। ਮੇਰੇ ਠਾਕੁਰ ਕੇ ਜਨ ਇਨ ਹੋ ਨਾ ਬਾਂਛੈ, ਹਮ ਹਰ ਮਾ ਹਰ ਮੰਗੈ ਹਰ ਰਸ ਦੀਜੈ। ਸਾਕਤ ਨਰ ਪ੍ਰਾਣੀ ਸਦ ਭੂਖੇ, ਨਿਤ ਭੂਖਨ ਭੂਖ ਕਰੀਜੈ। ਧਾਵਤ ਧਾਏ ਧਾਵਹਿ ਪ੍ਰੀਤ ਮਾਇਆ, ਲੱਖ ਕੋਸਨ ਕੋ ਬਿਥ ਦੀਜੈ। ਹਰ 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 ਜਨ ਊਤਮ ਕਿਆ ਉਪਮਾ ਤਿਨ ਦੀਜੈ। ਰਾਮ ਨਾਮ ਤੁਲ ਔਰ ਨ ਉਪਮਾ, ਜਨ ਨਾਨਕ ਕਿਰਪਾ ਕਰੀਜੈ। ਕਲਿਆਣ ਮਹੱਲਾ ਚੌਥਾ। ਰਾਮ ਗੁਰ ਪਾਰਸ ਪਰਸ ਕਰੀਜੈ। ਹਮ ਨਿਰਗੁਣੀ ਮਨੂ ਰਤ ਫੀਕੇ, ਮਿਲ ਸਤਿਗੁਰ ਪਾਰਸ ਕੀਜੈ। ਰਹਾਉ। ਸੁਰਗ ਮੁਕਤ ਸੁਰਗ ਮੁਕਤ ਬੈਕੁੰਠ ਸਭ ਬਾਂਛ ਹੈ, ਨਿਤ ਆਸਾ ਆਸ ਕਰੀਜੈ। ਹਰ ਦਰਸ਼ਨ ਕੇ ਜਨਮ ਕਤ ਨਾ ਮੰਗਹਿ, ਮਿਲ ਦਰਸ਼ਨ ਤ੍ਰਿਪਤ ਮਨ ਧੀਜੈ। ਮਾਇਆ ਮੋਹ ਸਬਲ ਹੈ ਭਾਰੀ, ਮੋਹ ਕਾਲਖ ਦਾਗ ਲਗੀਜੈ। ਮੇਰੇ ਠਾਕੁਰ ਕੇ ਜਨ ਅਲਿਪਤ ਹੈ ਮੁਕਤੇ, ਜਿਉ ਮੁਰਗਾਣੀ ਪੰਖ ਨ ਭੀ ਮੁਰਗਾਈ ਪੰਖ ਨ ਭੀਜੈ।
ਚੰਦਨ ਵਾਸ ਭੁਯੰਗ ਭੁਯੰਗਮ ਵੇੜੀ, ਕਿਵ ਮਿਲੀਐ ਚੰਦਨ ਲੀਜੈ। ਕਾਢ ਖੜਗ ਗੁਰ ਗਿਆਨ ਕਰਾਰਾ, ਬਿਖ ਛੇਦ ਛੇਦ ਰਸ ਪੀਜੈ। ਆਨ ਆਨ ਸਮਦਾ ਬਹੁ ਕੀਨੀ, ਪਲ ਬਸੰਤਰ ਭਸਮ ਕਰੀਜੈ। ਮਹਾ ਉਗਰ ਪਾਪ ਸਾਕਤ ਨਰ ਕੀਨੇ, ਮਿਲ ਸਾਧੂ ਲੋਕੀ ਦੀਜੈ। ਸਾਧੂ ਸਾਧ ਸਾਧ ਜਨ ਨੀਕੇ, ਜਿਨ ਅੰਤਰ ਨਾਮ ਧਰੀਜੈ। ਪਰਸ ਨਿਪਰਸ ਭਏ ਸਾਧੂ ਜਨ, ਜਨ ਹਰ ਭਗਵਾਨ ਦਿਖੀਜੈ। ਸਾਖਤ ਸੂਤ ਭਉ ਗੁਰ ਜੀ ਭਰਿਆ, ਕਿਉ ਕਰ ਤਾਨ ਤਨੀਜੈ। ਤੰਤ ਸੂਤ ਕਿਛ ਨਿਕਸੈ ਨਾਹੀ, ਸਾਖਤ ਸੰਗ ਨ ਕੀਜੈ। ਸਤਿਗੁਰ ਸਾਧ ਸੰਗਤ ਹੈ ਨੀਕੀ, ਮਿਲ ਸੰਗਤ ਰਾਮ ਰਵੀਜੈ। ਅੰਤਰ ਰਤਨ ਜਵੇਹਰ ਮਾਣਕ, ਗੁਰ ਕਿਰਪਾ ਤੇ ਲੀਜੈ। ਮੇਰਾ ਠਾਕੁਰ ਵੱਡਾ ਵੱਡਾ ਹੈ ਸੁਆਮੀ, ਹਮ ਕਿਉ ਕਰ ਮਿਲਹਿ ਮਿਲੀਜੈ। ਨਾਨਕ ਮੇਲ ਮਿਲਾਏ ਗੁਰ ਪੂਰਾ, ਜਨ ਕੋ ਪੂਰਨ ਦੀਜੈ। ਕਲਿਆਣ ਮਹੱਲਾ ਚੌਥਾ। ਰਾਮਾ ਰਾਮ ਰਾਮੋ ਰਾਮ ਰਵੀਜੈ। ਸਾਧੂ ਸਾਧ ਸਾਧ ਜਨ ਨੀਕੇ, ਮਿਲ ਸਾਧੂ ਹਰ ਰੰਗ ਕੀਜੈ। ਰਹਾਉ। ਜੀ ਜੰਤ ਸਭ ਜਗ ਹੈ ਜੇਤਾ, ਮਨ ਡੋਲਤ ਡੋਲ ਕਰੀਜੈ। ਕਿਰਪਾ ਕਿਰਪਾ ਕਰ ਸਾਧ ਮਿਲਾਵਹੁ, ਜਗ ਥੰਮਨ ਕਉ ਥੰਮ ਦੀਜੈ। ਬਸਦਾ ਤਲੈ ਤਲੈ ਸਭ ਉਪਰ, ਮਿਲ ਸਾਧੂ ਚਰਨ ਰਲੀਜੈ। ਆਤ ਊਤਮ ਆਤ ਊਤਮ ਹੋਵੋ, ਸਭ ਸਿਸ਼ਟ ਚਰਨ ਤਲ ਦੀਜੈ। ਗੁਰਮੁਖ ਜੋਤ ਭਲੀ ਸਿਵ ਨੀਕੀ, ਆਨ ਪਾਣੀ ਸਖਤ ਭਰੀਜੈ। ਮੈਨ ਦੰਤ ਨਿਕਸੇ ਗੁਰ ਬਚਨੀ, ਸਾਰ ਚੱਬ ਚੱਬ ਹਰ ਰਸ ਪੀਜੈ। ਰਾਮ ਨਾਮ ਅਨੁਗ੍ਰਹ ਬਹੁ ਕੀਆ, ਗੁਰ ਸਾਧੂ ਪੁਰਖ ਮਿਲੀਜੈ। ਗੁਰ ਰਾਮ ਨਾਮ ਬਿਸਤੀ ਬਿਰਥੀ ਰਨ ਕੀਏ, ਗੁਰ ਰਾਮ ਨਾਮ ਬਿਸਥੀਰਨ ਕੀਏ, ਹਰ ਸਗਲ ਪਵਨ ਜਸ ਦੀਜੈ। ਸਾਧੂ ਸਾਧ ਸਾਧ ਮਨ ਪ੍ਰੀਤਮਾ, ਬਿਨ ਦੇਖੇ ਰਹਿ ਨ ਸਕੀਜੈ। ਜਿਉ ਜਲ ਮੀਨ ਜਲੰ ਜਲ ਪ੍ਰੀਤ ਹੈ, ਖਿਨ ਜਲ ਬਿਨ ਫੂਟ ਮਰੀਜੈ। ਮਹਾ ਅਭਾਗ ਅਭਾਗ ਹੈ ਜਿਨ ਕੇ, ਤਿਨ ਸਾਧੂ ਧੂਰ ਨ ਪੀਜੈ। ਤਿਨਾ ਤਿਸਨਾ ਜਲਤ ਜਲਤ ਨਹੀਂ ਬੂਝੈ, ਡੰਡ ਧਰਮ ਰਾਏ ਕਾ ਦੀਜੈ। ਸਭ ਤੀਰਥ ਬਰਤ ਜਗ ਪੁੰਨ ਕੀਏ, ਹਿਵੈ ਗਾਲ ਗਾਲ ਤਨ ਛੀਜੈ। ਉਤਲਾ ਤੋਲ ਰਾਮ ਨਾਮੈ, ਗੁਰਮਤਿ ਕੋ ਪੁਜੈ ਨ ਤੋਲ ਤੁਲੀਜੈ। ਤਵ ਗੁਣ ਬ੍ਰਹਮ ਬ੍ਰਹਮ ਤੂੰ ਜਾਣਹਿ, ਜਨ ਨਾਨਕ ਸਰਨ ਪਰੀਜੈ। ਤੂੰ ਜਲ ਨਿਧ ਮੀਨ ਹਮ ਤੇਰੇ, ਕਰ ਕਿਰਪਾ ਸੰਗ ਰਖੀਜੈ।
ਕਲਿਆਣ ਮਹੱਲਾ ਚੌਥਾ। ਰਾਮਾ ਰਾਮ ਰਾਮੋ ਪੂਜ ਕਰੀਜੈ, ਮਨ ਤਨ ਅਰਪ ਧਰੋ ਸਭ ਆਗੈ, ਰਸ ਗੁਰਮਤਿ ਗਿਆਨ ਦ੍ਰਿੜੀਜੈ। ਰਹਾਉ। ਬ੍ਰਹਮਨ ਬ੍ਰਹਮ ਨਾਮ ਗੁਣ ਸਾਖਤ ਸਰੋਵਰ, ਸਾਖ ਸਰੋਵਰ ਨਿਤ ਚੁਨ ਚੁਨ ਪੂਜ ਕਰੀਜੈ। ਆਤਮ ਦੇਵ ਦੇਵ ਹੈ ਆਤਮ ਰਸ ਲਾਗੈ ਪੂਜ ਕਰੀਜੈ। ਬਿਬੇਕ ਬੁੱਧ ਸਭ ਜਗ ਮਹਿ ਨਿਰਮਲ, ਵਿਚਰ ਵਿਚਰ ਰਸ ਪੀਜੈ। ਗੁਰ ਪ੍ਰਸਾਦ ਪਦਾਰਥ ਪਾਇਆ, ਸਤਿਗੁਰ ਕਉ ਇਹ ਮਨ ਦੀਜੈ। ਨਿਰਮੋਲ ਕਾਤ ਹੀਰੋ ਨੀਕੋ, ਹੀਰਾ ਹੀਰ ਬਿਧੀਜੈ। ਮਨ ਮੋਤੀ ਸਾਲ ਹੈ ਗੁਰ ਸਬਦੀ, ਜਿਤ ਹੀਰਾ ਪਰਖ ਲਈਜੈ। ਸੰਗਤ ਸੰਤ ਸੰਗ ਲਗ ਊਚੇ, ਜਿਉ ਪੀਪ ਪਲਾਸ ਖਾਇ ਲੀਜੈ। ਸਭ ਨਰ ਮਹਿ ਪ੍ਰਾਨੀ ਊਤਮ ਹੋਵੈ, ਰਾਮ ਨਾਮੈ ਬਾਸ ਬਸੀਜੈ। ਨਿਰਮਲ ਨਿਰਮਲ ਕਰਮ ਬਹੁ ਕੀਨੇ, ਨਿਤ ਸਾਖਾ ਹਰੀ ਜੜੀਜੈ। ਧਰਮ ਫੁੱਲ ਫਲ ਗੁਰ ਗਿਆਨ ਦ੍ਰਿੜਾਇਆ, ਬਹਿਕਾਰ ਬਾਸ ਜਗ ਦੀਜੈ। ਏਕ ਜੋਤ ਏਕੋ ਮਨ ਵਸਿਆ, ਸਭ ਬ੍ਰਹਮ ਦ੍ਰਿਸ਼ਟ ਇਕ ਕੀਜੈ। ਆਤਮ ਰਾਮ ਸਭ ਏਕੈ ਹੈ ਪਸਰੇ, ਸਭ ਚਰਨ ਤਲੇ ਸਿਰ ਦੀਜੈ। ਨਾ ਬਿਨੈ ਨਕਟੇ ਨਰ ਦੇਖੋ, ਤਿਨ ਘਾਸ ਘਾਸ ਨਾਕ ਵਢੀਜੈ। ਸਾਖਤ ਨਰ ਅਹੰਕਾਰੀ ਕਹੀਐ, ਬਿਨ ਨਾਵੈ ਧ੍ਰਿਗ ਜੀਵੀਜੈ। ਜਬ ਲਗ ਸਾਸ ਸਾਸ ਮਨ ਅੰਤਰ, ਤਤ ਬੇਗਲ ਸਰਨ ਪਰੀਜੈ। ਨਾਨਕ ਕਿਰਪਾ ਕਿਰਪਾ ਕਰ ਧਾਰੋ, ਮੈਂ ਸਾਧੂ ਚਰਨ ਪਖੀਜੈ। ਕਲਿਆਣ ਮਹੱਲਾ ਚੌਥਾ। ਰਾਮਾ ਰਾਮ ਰਾਮਾ ਮੈਂ ਸਾਧੂ ਚਰਨ ਧੁਵੀਜੈ। ਕਿਲਬਿਖ ਦਹਿਨ ਹੋਏ ਖਿਨ ਅੰਤਰ, ਮੇਰੇ ਠਾਕੁਰ ਕਿਰਪਾ ਕੀਜੈ। ਰਹਾਉ। ਮੰਗਤ ਜਨ ਦੀਨ ਖਰੇ ਦਰ ਠਾਢੇ, ਅਤ ਤਰਸਨ ਕਉ ਦਾਨ ਦੀਜੈ। ਤਰਾਹੇ ਤਰਾਹੇ ਸਰਨ ਪ੍ਰਭ ਆਏ, ਮੋਕੋ ਗੁਰਮਤਿ ਨਾਮ ਦ੍ਰਿੜੀਜੈ। ਕਾਮ ਕ੍ਰੋਧ ਨਗਰ ਮਹਿ ਸਬਲਾ, ਨਿਤ ਉਠ ਉਠ ਜੂਝ ਕਰੀਜੈ। ਅੰਗੀਕਾਰ ਕਰੋ ਰਖ ਲੇਵ, ਗੁਰ ਪੂਰਾ ਕਾਢ ਕਢੀਜੈ। ਅੰਤਰ ਅਗਨ ਸਬਲ ਅਤ ਬਿਖਿਆ, ਹਿਵ ਸੀਤਲ ਸ਼ਬਦ ਗੁਰ ਦੀਜੈ। ਤਨ ਮਨ ਸਾਂਤ ਹੋਏ ਅਧਿਕਾਈ, ਰੋਗ ਕਾਟੈ ਸੂਖ ਸਵੀਜੈ। ਜਿਉ ਸੂਰਜ ਕਿਰਨ ਰਵਿਆ ਸਰਬ ਠਾਈ, ਸਭ ਘਟ ਘਟ ਰਾਮ ਰਵੀਜੈ। ਸਾਧੂ ਸਾਧ ਮਿਲੇ ਰਸ ਪਾਵੈ, ਤਤ ਨਿਜ ਘਰ ਬੈਠਿਆ ਪੀਜੈ। ਜਨ ਕਉ ਪ੍ਰੀਤ ਲਗੀ ਗੁਰ ਸੇਤੀ, ਜਿਉ ਚਕਵੀ ਦੇਖ ਸੁਰੀਜੈ।
ਨਿਰਖਤ ਨਿਰਖਤ ਰਹਿ ਰੈਨ ਸਭ ਨਿਰਖੀ, ਮੁਖ ਕਾਢੈ ਅੰਮ੍ਰਿਤ ਪੀਜੈ। ਸਾਖਤ ਸੁਆਨ ਕਹੀਐ ਬਹੁ ਲੋਭੀ, ਬਹੁ ਦਵ ਦੁਰਮਤ ਮੈਲ ਭਰੀਜੈ। ਆਪਨ ਸੁਆਏ ਕਰਹਿ ਬਹੁ ਬਾਤਾ, ਤਿਨਾ ਕਾ ਵਿਸਾਹੁ ਕਿਆ ਕੀਜੈ। ਸਾਧੂ ਸਾਧ ਸਰਨ ਮਿਲ ਸੰਗਤ, ਜਿਤ ਹਰ ਰਸ ਕਾਢ ਕਢੀਜੈ। ਪਰ ਉਪਕਾਰ ਬੋਲੇ ਬਹੁ ਗੁਣੀਆਂ, ਮੁਖ ਸੰਤ ਭਗਤ ਹਰ ਦੀਜੈ। ਤੋ ਅਗਮ ਦਿਆਲ ਦਇਆ ਪਤ ਦਾਤਾ, ਸਭ ਦਇਆ ਧਾਰ ਰਖ ਲੀਜੈ। ਸਰਬ ਜੀ ਜਗ ਜੀਵਨ ਏਕੋ, ਨਾਨਕ ਪ੍ਰੀਤ ਪ੍ਰਤਪਾਲ ਕਰੀਜੈ। ਕਲਿਆਣ ਮਹੱਲਾ ਚੌਥਾ। ਰਾਮਾ ਹਮ ਦਾਸਨ ਦਾਸ ਕਰੀਜੈ, ਜਬ ਲਗ ਸਾਸ ਹੋਏ ਮਨ ਅੰਤਰ, ਸਾਧੂ ਧੂਰ ਪਵੀਜੈ। ਰਹਾਉ। ਸ਼ੰਕਰ ਨਾਰਦ ਨਾਰਦ ਸੇਖ ਨਾਗ ਮੁਨ, ਧੂਰ ਸਾਧੂ ਕੀ ਲੋਚੀਜੈ। ਭਵਨ ਭਵਨ ਪਵਿੱਤ ਹੋਏ ਸਭ, ਜਹ ਸਾਧੂ ਚਰਨ ਧਰੀਜੈ। ਤਜ ਲਾਜ ਅਹੰਕਾਰ ਸਭ ਤਜੀਐ, ਮਿਲ ਸਾਧੂ ਸੰਗ ਰਹੀਜੈ। ਧਰਮ ਰਾਇ ਕੀ ਕਾਣ ਚੁਕਾਵੈ, ਬਿਖ ਡੁੱਬਦਾ ਕਾਢ ਕਢੀਜੈ। ਭਰਮ ਸ ਭਰਮ ਸੂਕੇ ਬਹੁ ਉਬ ਸੁਖ ਕਹੀਐ, ਮਿਲ ਸਾਧੂ ਸੰਗ ਹਰੀਜੈ। ਤਾਤੇ ਬਿਲਮ ਪਲ ਢਿੱਲ ਨ ਕੀਜੈ, ਜਾਏ ਸਾਧੂ ਚਰਨ ਲਗੀਜੈ। ਰਾਮ ਨਾਮ ਕੀਰਤਨ ਰਤਨ ਬਥ ਹਰ, ਸਾਧੂ ਪਾਸ ਸਖੀ ਰਖੀਜੈ। ਜੋ ਬਚਨ ਗੁਰ ਸਤ ਸਤ ਕਰ ਮਾਨੈ, ਤਿਸ ਆਗੈ ਕਾਢ ਧਰੀਜੈ। ਸੰਤੋ ਸੁਨੋ ਸੁਨੋ ਜਨ ਭਾਈ, ਗੁਰ ਕਾਢੀ ਬਾਹ ਕੁਕੀਜੈ। ਜੇ ਆਤਮ ਕੋ ਸੁਖ ਸੁਖ ਨਿਤ ਲੋੜੋ, ਤਾਂ ਸਤਿਗੁਰ ਸਰਨ ਪਵੀਜੈ। ਜੇ ਵਡਭਾਗ ਹੋਏ ਅਤਿ ਨੀਕਾ, ਤਾਂ ਗੁਰਮਤਿ ਨਾਮ ਦ੍ਰਿੜੀਜੈ। ਸਭ ਮਾਇਆ ਮੋਹ ਬਿਖਮ ਜਗ ਤਰੀਐ, ਸਹਜੇ ਹਰ ਰਸ ਪੀਜੈ। ਮਾਇਆ ਮਾਇਆ ਕੇ ਜੋ ਅਧਿਕਾਈ, ਵਿੱਚ ਮਾਇਆ ਪਚੈ ਪਚੀਜੈ। ਅਗਿਆਨ ਅੰਧੇਰ ਮਹਾ ਪੰਥ ਬਿਖੜਾ, ਅਹੰਕਾਰ ਭਾਰ ਲੱਦ ਲੀਜੈ। ਨਾਨਕ ਰਾਮ ਰਮ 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 ਰਾਮੈ ਤੇ ਗਤ ਕੀਜੈ। ਨਾਨਕ ਰਾਮ ਰਮ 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 ਰਾਮੈ ਤੇ ਗਤ ਕੀਜੈ। ਸਤਿਗੁਰ ਮਿਲੈ ਤਾਂ ਨਾਮ ਦ੍ਰਿੜਾਏ, ਰਾਮ ਨਾਮੈ ਰਲੈ ਮਿਲੀਜੈ। ਛੱਕਾ ਇੱਕ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਪ੍ਰਭਾਤੀ ਵਿਭਾਸ ਮਹੱਲਾ ਪਹਿਲਾ ਚੌਪਦੇ ਘਰ ਪਹਿਲਾ।
ਨਾਇ ਤੇਰਾ ਤਰਣਾ ਨਾਇ ਪਤ ਪੂਜ, ਨਾਉ ਤੇਰਾ ਗਹਿਣਾ ਮਤ ਮਕਸੂਦ। ਨਾਇ ਤੇਰੇ ਨਾਉ ਮੰਨੇ ਸਭ ਕੋਇ, ਵਿਣ ਨਾਵੈ ਪਤ ਕਬਹੂ ਨਾ ਹੋਏ। ਅਵਰ ਸਿਆਣਪ ਸਗਲੀ ਪਾਜ, ਜੈ ਬਖਸ਼ੈ ਤੈ ਪੂਰਾ ਕਾਜ। ਰਹਾਉ। ਨਾਉ ਤੇਰਾ ਤਾਣ, ਨਾਉ ਦੀਵਾਨ, ਨਾਉ ਤੇਰਾ ਲਸ਼ਕਰ, ਨਾਉ ਸੁਲਤਾਨ। ਨਾਇ ਤੇਰਾ ਮਾਣ ਮਹਤ ਪਰਵਾਣ, ਤੇਰੀ ਨਦਰੀ ਕਰਮ ਪਵੈ ਨੀਸਾਣ। ਨਾਇ ਤੇਰਾ ਸਹਿਜ ਨਾਇ ਸਾਲਾਹ, ਨਾਉ ਤੇਰਾ ਅੰਮ੍ਰਿਤ ਬਿਖ ਉਠ ਜਾਏ। ਨਾਇ ਤੇਰਾ ਸਭ ਸੁਖ ਵਸਹਿ ਮਨ ਆਏ, ਬਿਨ ਨਾਵੈ ਬਾਧੀ ਜਮਪੁਰ ਜਾਹੇ। ਨਾਰੀ ਬੇਰੀ ਘਰ ਦਰਵੇਸ, ਮਨ ਕੀਆ ਖੁਸ਼ੀਆ ਕੀਚੈ ਵੇਸ। ਜਾਂ ਸੱਦੇ ਤਾਂ ਢਿੱਲ ਨ ਪਾਏ, ਨਾਨਕ ਕੂੜ ਕੂੜੋ ਹੋਇ ਜਾਏ। ਪ੍ਰਭਾਤੀ ਮਹੱਲਾ ਪਹਿਲਾ। ਤੇਰਾ ਨਾਮ ਰਤਨ ਕਰਮ ਚਾਨਣ, ਸੁਰਤ ਤਿਥੈ ਲੋਏ। ਅੰਧੇਰ ਅੰਧੀ ਵਾਪਰੈ ਸਗਲ ਲੀਜੈ ਖੋਏ। ਇਹੋ ਸੰਸਾਰ ਸਗਲ ਬਿਕਾਰ, ਤੇਰਾ ਨਾਮ ਦਾਰੂ ਅਵਰ ਨਾ ਸਤ ਕਰਨਹਾਰ ਅਪਾਰ। ਰਹਾਉ। ਪਾਤਾਲ ਪੁਰੀਐ ਏਕ ਭਾਰ ਹੋਵੈ ਲੱਖ ਕਰੋੜ। ਤੇਰੇ ਲਾਲ ਕੀ ਮਤ ਤਾਂ ਪਵੈ, ਜਾਂ ਸਿਰੈ ਹੋਵੈ ਹੋਰ। ਦੁਖਾਂ ਤੇ ਸੁਖ ਉਪਜੈ, ਸੁਖੀ ਹੋਵੈ ਦੁਖ। ਜਿਤ ਮੁਖ ਤੂੰ ਸਾਲਾਹੀਐ, ਤਿਤ ਮੁਖ ਕੈਸੀ ਭੂਖ। ਨਾਨਕ ਮੂਰਖ ਏਕ ਤੂੰ ਅਵਰ ਭਲਾ ਸਹਿ ਸਾਰ। ਜੇ ਤਨ ਨਾਮ ਨ ਉਪਜੈ ਸੇ ਤਨ ਹੋਏ ਖੁਆਰ। ਪ੍ਰਭਾਤੀ ਮਹੱਲਾ ਪਹਿਲਾ। ਜੈ ਕਾਰਨ ਵੇਦ ਬ੍ਰਹਮੈ ਉਚਰੇ, ਸ਼ੰਕਰ ਛੋਡੀ ਮਾਇਆ। ਜੈ ਕਾਰਨ ਸਿੱਧ ਭਏ ਉਦਾਸੀ ਦੇਵੀ ਮਰਮ ਨ ਪਾਇਆ। ਬਾਬਾ ਮਨ ਸਾਚਾ ਮੁਖ ਸਾਚਾ ਕਹੀਐ, ਤਰੀਐ ਸਾਚਾ ਹੋਈ। ਦੁਸ਼ਮਨ ਦੁਖ ਨ ਆਵੈ ਨੇੜੈ, ਹਰ ਮਤ ਪਾਵੈ ਕੋਈ। ਰਹਾਉ। ਅਗਨ ਬਿੰਬ ਪਵਣੈ ਕੀ ਬਾਣੀ, ਤੀਨ ਨਾਮ ਕੇ ਦਾਸਾ। ਤੇਸ ਤੇਤਸ ਕਰ ਜੋ ਨਾਮ ਨ ਲੇਵੈ, ਵਾਸੈ ਕੋਟ ਪਚਾਸਾ। ਜੇ ਏਕ ਜੇ ਕੋ ਏਕ ਕਰੈ ਚੰਗਿਆਈ, ਮਨ ਚਿਤ ਬਹੁਤ ਬਫਾਵੈ। ਏਤੇ ਗੁਣ ਏਤੀਆਂ ਚੰਗਿਆਈਆਂ, ਦੇ ਨ ਪਛੋਤਾਵੈ। ਤੁਧ ਸਾਲਾਹਨ ਤਿਨ ਧਨ ਪੱਲੇ ਨਾਨਕਾ ਧਨ ਸੋਈ। ਜੇ ਕੋ ਜੀਉ ਕਹੈ ਓਨਾ ਕੋ ਜਮ ਕੀ ਤਲਬ ਨ ਹੋਈ। ਪ੍ਰਭਾਤੀ ਮਹੱਲਾ ਪਹਿਲਾ। ਜਾ ਕੈ ਰੂਪ ਨਾਹੀ ਜਾਤ ਨਾਹੀ ਨਾਹੀ ਮੁਖ ਮਾਸਾ। ਸਤਿਗੁਰ ਮਿਲੇ ਨਿਰੰਜਨ ਪਾਇਆ, ਤੇਰੇ ਨਾਮ ਹੈ ਨਿਵਾਸਾ।
ਅਉਧੂ ਸਹਿਜੇ ਤਤ ਵਿਚਾਰ, ਜਾਂ ਤੇ ਫਿਰ ਨ ਆਵੋ ਸਹਿਸਾਰ। ਰਹਾਉ। ਜਾ ਕੈ ਕਰਮ ਨਾਹੀ ਧਰਮ ਨਾਹੀ, ਨਾਹੀ ਸੁਚ ਮਾਲਾ। ਸਿਵ ਜੋਤ ਕੰਨੋ ਬੁੱਧ ਪਾਈ, ਸਤਿਗੁਰੂ ਰਖਵਾਲਾ। ਜਾ ਕੈ ਬਰਤ ਨਾਹੀ ਨੇਮ ਨਾਹੀ, ਨਾਹੀ ਬਕਬਾਈ। ਗਾਤ ਬਗਤ ਕੀ ਚਿੰਤ ਨਾਹੀ, ਸਤਿਗੁਰੂ ਫਰਮਾਈ। ਜਾ ਕੈ ਆਸ ਨਾਹੀ ਨਿਰਾਸ ਨਾਹੀ, ਚਿਤ ਸੁਰਤ ਸਮਝਾਈ। ਤੰਤ ਕੋ ਪਰਮ ਤੰਤ ਮਿਲਿਆ, ਨਾਨਕਾ ਬੁੱਧ ਪਾਈ। ਪ੍ਰਭਾਤੀ ਮਹੱਲਾ ਪਹਿਲਾ। ਤਾ ਕਾ ਕਹਿਆ ਦਰ ਪ੍ਰਵਾਣ, ਬਿਖ ਅੰਮ੍ਰਿਤ ਦੁਇ ਸਮ ਕਰ ਜਾਣ। ਕਿਆ ਕਹੀਐ ਸਰਬੇ ਰਹਿਆ ਸਮਾਏ, ਜੋ ਕੁਛ ਵਰਤੈ ਸਭ ਤੇਰੀ ਰਜਾਇ। ਰਹਾਉ। ਪ੍ਰਗਟੀ ਜੋਤ ਚੂਕਾ ਅਭਿਮਾਨ, ਸਤਿਗੁਰ ਦੀਆ ਅੰਮ੍ਰਿਤ ਨਾਮ। ਕਲ ਮੈਂ ਆਇਆ ਸੋ ਜਨ ਜਾਣ, ਸਾਚੀ ਦਰਗਹਿ ਪਾਵੈ ਮਾਣ। ਕਹਿਣਾ ਸੁਣਨਾ ਅਕਥ ਘਰ ਜਾਏ, ਕਥਨੀ ਬਦਨੀ ਨਾਨਕ ਜਲ ਜਾਏ। ਪ੍ਰਭਾਤੀ ਮਹੱਲਾ ਪਹਿਲਾ। ਅੰਮ੍ਰਿਤ ਨੀਰ ਗਿਆਨ ਮਨ ਮੱਜਨ, ਅਠਸਠ ਤੀਰਥ ਸੰਗ ਗਏ। ਗੁਰ ਉਪਦੇਸ ਜਵਾਹਰ ਮਾਣਕ, ਸੇਵੇ ਸਿੱਖ ਸੋ ਖੋਜ ਲਹੈ। ਗੁਰ ਸਮਾਨ ਤੀਰਥ ਨਹੀਂ ਕੋਇ, ਸਰ ਸੰਤੋਖ ਤਾਸ ਗੁਰ ਹੋਏ। ਰਹਾਉ। ਗੁਰ ਦਰਿਆਉ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹਰੈ। ਸਤਿਗੁਰ ਪਾਈਐ ਪੂਰਾ ਨਾਵਣ, ਪਸੂ ਪ੍ਰੇਤਹੁ ਦੇਵ ਕਰੈ। ਰਤਾ ਸਚ ਨਾਮ ਤਲ ਹੀਅਲ, ਸੋ ਗੁਰ ਪਰਮਲ ਕਹੀਐ। ਜਾ ਕੀ ਵਾਸ ਬਨਾਸਪਤ ਸੌਰੈ, ਤਾਸ ਚਰਨ ਲਿਵ ਰਹੀਐ। ਗੁਰਮੁਖ ਜੀ ਪ੍ਰਾਣ ਉਪਜੈ, ਗੁਰਮੁਖ ਸੇਵ ਕਰ ਜਾਈਐ। ਗੁਰਮੁਖ ਨਾਨਕ ਸੱਚ ਸਮਾਈਐ, ਗੁਰਮੁਖ ਨਿਜ ਪਦ ਪਾਈਐ। ਗੁਰਮੁਖ ਜੀ ਪ੍ਰਾਨ ਉਪਜੈ, ਗੁਰਮੁਖ ਸੇਵ ਘਰ ਜਾਈਐ। ਗੁਰਮੁਖ ਨਾਨਕ ਸੱਚ ਸਮਾਈਐ, ਗੁਰਮੁਖ ਨਿਜ ਪਦ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।